अच्छा, ये कितने का हो गया? नहीं, बड़ा है कि वो है? अच्छा, अच्छा, बहुत बाबा, बहुत बहुत। रीमा ਨੂੰ पता नहीं क्या मिल रहा है। कौन? रीमा? रीमा रीमा? वो नहीं यार। अच्छा, मैंने 30 पत्ती रख दी। अच्छा। चल रहा है। धरना चल रहा है ना? बहुत धरना चल रहा है।
ਇਹ ਕਾਫਲਾ ਛੋਟਾ ਹੈ, ਇਹਦਾ ਮਕਸਦ ਬਹੁਤ ਵੱਡਾ ਹੈ। ਦੇਸ਼ ਦਾ, ਇਜ਼ਰਾਈਲ ਦਾ ਵਿੱਤ ਮੰਤਰੀ ਜਿਹੜਾ, ਉਹ ਸਾਡੇ ਦੇਸ਼ 'ਚ ਆ ਰਿਹਾ। ਉਸ ਦੇਸ਼ ਦਾ ਵਿੱਤ ਮੰਤਰੀ ਜਿਹਨੇ ਪੂਰੇ ਫਲਸਤੀਨ ਨੂੰ ਤਬਾਹ ਕੀਤਾ, ਉਹ ਵਿੱਤ ਮੰਤਰੀ ਜਿਹਦੇ ਉੱਤੇ ਛੇ ਮੁਲਕਾਂ ਨੇ, ਕੈਨੇਡਾ ਨੇ, ਬਰਤਾਨੀਆ ਨੇ, ਨਿਊਜ਼ੀਲੈਂਡ ਨੇ, ਨਾਰਵੇ ਨੇ, ਨੀਦਰਲੈਂਡ ਨੇ ਪਾਬੰਦੀ ਲਾਈ ਹੋਈ ਹੈ, ਉਸ ਵਿੱਤ ਮੰਤਰੀ ਨੂੰ ਸਾਡੀ ਜਿਹੜੀ ਵਿੱਤ ਮੰਤਰੀ ਸੀਤਾਰਮਨ ਨੇ ਗਲੇ ਮਿਲਦੀ ਹੈ, ਉਹਦੇ ਨਾਲ ਦੁਵੱਲੇ ਸਮਝੌਤੇ ਜਿਹੜੀ ਕਰਦੀ ਹੈ। ਔਰ ਅਸੀਂ ਫਾਸ਼ੀਵਾਦੀ ਵਿਰੋਧੀ ਫਰੰਟ ਹੈ ਜਿਹੜਾ, ਇਸ ਗੱਲ ਦਾ ਗੰਭੀਰ ਨੋਟਿਸ ਲੈਂਦਾ ਤੇ ਮੰਗ ਕਰਦਾ ਹੈ ਕਿ ਉਹਦੇ ਨਾਲ ਸਾਰੇ ਸਮਝੌਤੇ ਰੱਦ ਕੀਤੇ ਜਾਣ, ਇਜ਼ਰਾਈਲ ਨਾਲ ਕੂਟਨੀਤਿਕ ਸੰਬੰਧ ਹੈ ਜਿਹੜੇ ਉਹ ਖਤਮ ਕੀਤੇ ਜਾਣ। ਉਹ ਮੁਲਕ ਜਿਹੜਾ ਦੁਨੀਆ ਦੇ ਵਿੱਚ ਦਾਦਾਗਿਰੀ ਕਰਦਾ, ਜਿਹਨੇ ਬੱਚਿਆਂ ਦਾ ਕਤਲ ਕੀਤਾ, ਜਿਹਨੇ ਲੋਕਾਂ ਦਾ ਕਤਲ ਕੀਤਾ, ਜਿਹਨੇ ਫਲਸਤੀਨ ਦੇ ਸਾਰੇ ਸ਼ਹਿਰਾਂ ਦੇ ਸ਼ਹਿਰ ਢਾਹ ਦਿੱਤੇ, ਜਿਹਨੇ ਭੁੱਖ ਨਾਲ ਮਰਨ ਲਈ ਮਜਬੂਰ ਕਰ ਦਿੱਤਾ ਜਿਹੜਾ ਫਲਸਤੀਨ ਦੇ ਲੋਕਾਂ ਨੂੰ, ਉਹਦੇ ਨਾਲ ਕੋਈ ਸੰਬੰਧ ਨਹੀਂ ਹੋਣੇ ਚਾਹੀਦੇ। ਇਹ ਸਾਡੀ ਦੇਸ਼ ਦੀ ਸਰਕਾਰ ਫਾਸਿਸਟ ਸਰਕਾਰ ਹੈ ਔਰ ਫਾਸ਼ੀਵਾਦੀ ਲੋਕਾਂ ਦੇ ਨਾਲ ਜਿਹੜਾ ਸੰਬੰਧ ਹੈ ਕਾਇਮ ਕਰ ਰਹੀ ਹੈ। ਪੂਰੀ ਦੁਨੀਆ, ਪੂਰੀ ਦੁਨੀਆ ਦੇ ਲੋਕ ਇਜ਼ਰਾਈਲ ਦੇ ਇਸ ਅਮਲ ਦੀ ਜਿਹੜਾ ਵਿਰੋਧ ਕਰ ਰਹੇ ਆ ਲੱਖਾਂ ਦੀ ਗਿਣਤੀ ਦੇ ਵਿੱਚ, ਚਾਹੇ ਅਮਰੀਕਾ ਹੋਵੇ, ਬ੍ਰਿਟੇਨ ਹੋਵੇ, ਨਿਊਜ਼ੀਲੈਂਡ ਹੋਵੇ, ਆਸਟ੍ਰੇਲੀਆ ਹੋਵੇ, ਹੋਰ ਮੁਲਕ ਹੋਣ, ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਸੜਕਾਂ ਤੇ ਨਿਕਲ ਕੇ ਜਿਹੜਾ ਵਿਰੋਧ ਕਰ ਰਹੇ ਆ ਕਿ ਫਲਸਤੀਨ ਤੇ ਹਮਲੇ ਬੰਦ ਕਰੋ, ਫਲਸਤੀਨ ਨੂੰ ਆਜ਼ਾਦ ਕਰੋ। ਉਹਨੂੰ ਆਜ਼ਾਦ ਮੁਲਕ ਦਾ ਦਰਜਾ ਦਿੱਤਾ ਹੋਇਆ ਹੈ ਤੇ ਉਹਨੂੰ ਆਜ਼ਾਦੀ ਨਾਲ ਜਿਹੜਾ ਰਹਿਣ ਦਿੱਤਾ ਜਾਵੇ। ਔਰ ਸਾਡਾ ਵੀ ਇਹੋ ਜਿਹੜਾ ਇਹ ਛੋਟੇ ਕਾਫਲੇ ਦਾ ਵੱਡਾ ਮਕਸਦ ਹੈ ਕਿ ਉਸ ਵਿੱਤ ਮੰਤਰੀ ਨੂੰ ਦੇਸ਼ ਚੋਂ ਬਾਹਰ ਕੱਢੋ। ਔਰ ਇਹੋ ਹੀ ਜਿਹੜੀ ਅੱਜ ਦੀ ਸਾਡੀ ਮੰਗ ਹੈ ਔਰ ਮੋਦੀ ਸਰਕਾਰ ਤੋਂ ਇਹੋ ਹੀ ਮੰਗ ਹੈ ਕਿ ਉਹਦੇ ਨਾਲ ਸਾਰੇ ਸੰਬੰਧ ਜਿਹੜੇ ਆ ਉਹ ਤੋੜੋ ਤੇ ਫਲਸਤੀਨ ਦੇ ਹੱਕ 'ਚ ਡਟ ਕੇ ਖੜੋ। ਧੰਨਵਾਦ।